ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨ ਪਾਵਨ ਮੂਲੇ। ਊਡ ਗਏ ਬੇਕਾਰ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨਾ ਪਾਵਨ ਮੂਲੇ। ਊਡ ਗਏ ਬੇਕਾਰ।
ਰਹਾਉ। ਜਹ ਜਹ ਦੇਖੋ ਤਹ ਤਹ ਸੁਆਮੀ, ਕੋਇ ਨ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ, ਹੋਏ ਗਿਆ ਤਤਛਾਰ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣਾ, ਨਿੰਦਕ ਕਾਢੀ ਮਾਰ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰੱਖੀ ਪ੍ਰਭ ਆਪਣਾ, ਨਿੰਦਕ ਕਾਢੀ ਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnamasahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤਿਰਾਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਜਨ ਹੁੰਦਾ ਸੇਵਕ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਜਿਹੜੇ ਉਹਦੇ ਸੇਵਕ ਬਣ ਜਾਂਦੇ ਆ, ਜਿਹੜੇ ਉਹਦੇ ਗੋਲੇ ਬਣ ਜਾਂਦੇ ਆ, ਜਿਹੜੇ ਉਹਦੇ ਦਰ ਦੇ ਕੂਕਰ ਬਣ ਜਾਂਦੇ ਆ, ਕਹਿੰਦੇ ਉਹਨਾਂ ਦੀ ਫਿਰ ਪਰਮਾਤਮਾ ਆਪ ਸਾਰ ਕਰਦਾ, ਸਾਰ ਲੈਂਦਾ ਕਹਿੰਦੇ ਉਹਨਾਂ ਦੀ।
ਜਨ ਕੇ ਕੀਨੀ ਪਾਰ ਬ੍ਰਹਮ ਸਾਰ, ਉਹਨਾਂ ਦੀ ਸਾਰ ਆਪ ਲੈਂਦਾ। ਜਿਹੜੇ ਉਸ ਪਰਮਾਤਮਾ ਨੂੰ ਸਿਮਰਦੇ ਨੇ, ਜਿਹੜੇ ਉਹਦੀ ਬਾਣੀ ਦੇ ਨਾਲ ਆਪਣਾ ਮਨ ਜੋੜਦੇ ਐ। ਪਰਮਾਤਮਾ ਤੇ ਇੰਨਾ ਦਿਆਲੂ ਕਿਰਪਾਲੂ ਹੈ ਕਿ ਉਹ ਮਾਂ ਦੇ ਗਰਭ ਦੇ ਵਿੱਚ ਬੱਚੇ ਦਾ ਮਨ ਜੁੜਿਆ ਹੁੰਦਾ ਪਰਮਾਤਮਾ ਦੇ ਨਾਲ। ਉਹ ਮਾਂ ਦੇ ਗਰਭ ਦੇ ਵਿੱਚ ਜਠਰਾ ਅਗਨੀ ਕਹਿੰਦੇ ਆ ਜੀ ਉਹਨੂੰ। ਕਹਿੰਦੇ ਉਹ ਜਠਰਾ ਅਗਨੀ ਦੇ ਵਿੱਚ ਜੇ ਕੰਚ ਵੀ ਚਲਿਆ ਜਾਵੇ ਨਾ, ਕੰਚ ਵੀ ਪਿਘਲ ਜਾਂਦਾ, ਪਰ ਮਾਂ ਦੇ ਗਰਭ ਦੇ ਵਿੱਚ ਉਹ ਪਰਮਾਤਮਾ ਉਸ ਮਾਸ ਦੇ ਟੁਕੜੇ ਦੀ ਵੀ ਉੱਥੇ ਪਾਲਣਾ ਕਰਦਾ। ਕਹਿੰਦੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਐ ਕਿ ਮਾਤ ਗਰਭ ਮੈਂ ਆਪਨ ਸਿਮਰਨ ਦੇਹ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ। ਸੱਚੇ ਪਾਤਸ਼ਾਹ, ਜਦੋਂ ਤੁਸੀਂ ਉੱਥੇ ਸਾਡੀ ਸਹਾਇਤਾ ਕਰ ਸਕਦੇ ਹੋ, ਜੇ ਅਸੀਂ ਤੁਹਾਡਾ ਨਾਮ ਇਸ ਸੰਸਾਰ 'ਚ ਜਪਾਂਗੇ, ਫਿਰ ਇੱਥੇ ਵੀ ਤੇ ਸਾਡੀ ਸਾਰ ਤੁਸੀਂ ਇਹ ਲੈਣੀ ਹੈ ਨਾ, ਇੱਥੇ ਵੀ ਤੇ ਫਿਰ ਤੁਸੀਂ ਇਹ ਸਾਨੂੰ ਸਾਂਭਣਾ ਹੈ, ਤੁਸੀਂ ਨੇ ਸਾਡੀ ਸੰਭਾਲ ਕਰਨੀ ਹੈ ਸੱਚੇ ਪਾਤਸ਼ਾਹ ਜੀ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਤੇ ਅੱਗੇ ਗੁਰੂ ਅੰਗ ਅਮਰਦਾਸ ਮਹਾਰਾਜ, ਅਰਜਨ ਦੇਵ ਮਹਾਰਾਜ ਕਹਿੰਦੇ ਐ, ਨਿੰਦਕ ਟਿਕਨ ਨਾ ਪਾਵਨ ਮੂਲੇ, ਊਡ ਗਏ ਬੇਕਾਰ। ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਸੇਵਕਾਂ ਦੇ, ਉਹਨਾਂ ਦੇ ਪਿਆਰਿਆਂ ਦੀ ਨਿੰਦਾ ਕਰਦਾ ਨਾ, ਨਿੰਦਾ ਕਰਦਾ ਜਿਹੜਾ, ਕਹਿੰਦੇ ਉਹ ਨਿੰਦਕ ਟਿਕਨ ਨਾ ਪਾਵਨ ਮੂਲੇ। ਕਹਿੰਦੇ ਜਿਵੇਂ ਹਨੇਰਾ ਜਿੰਨਾ ਮਰਜ਼ੀ ਹੋਵੇ, ਪਰ ਜਦੋਂ ਲਾਈਟ ਆ ਜਾਂਦੀ ਹੈ ਨਾ, ਲਾਈਟ ਚਾਨਣ ਹੋ ਜਾਂਦਾ, ਉਦੋਂ ਕਹਿੰਦੇ ਹਨੇਰਾ ਟਿਕ ਨਹੀਂ ਸਕਦਾ, ਉੱਡ ਜਾਂਦਾ, ਹਨੇਰਾ ਰਹਿ ਨਹੀਂ ਸਕਦਾ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਗਿਆਨ ਦਾ ਚਾਨਣ ਆ ਗਿਆ, ਸਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਰਹਿਣਾ ਹੀ ਨਹੀਂ। ਕਹਿੰਦੇ ਗਿਆਨ ਦਾ ਚਾਨਣ ਆ ਗਿਆ ਜਿੱਦੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਿਹੜੇ ਉਹ ਪਰਮਾਤਮਾ ਦੇ ਸੇਵਕਾਂ ਦੀ ਨਿੰਦਿਆ ਕਰਦੇ ਆ ਨਾ ਜੀ, ਕਹਿੰਦੇ ਉਹ ਪਰਮਾਤਮਾ ਦੇ ਸੇਵਕਾਂ ਦੇ ਅੱਗੇ ਟਿਕ ਨਹੀਂ ਸਕਦੇ। ਨਿੰਦਕ ਟਿਕਨ ਨਾ ਪਾਵਨ ਮੂਲੇ, ਉਹ ਕਹਿੰਦੇ ਟਿਕ ਨਹੀਂ ਸਕਦੇ, ਉੱਡ ਗਏ ਬੇਕਾਰ। ਜਿਵੇਂ ਹਵਾ ਆਈ ਤੋਂ ਘਾਹ ਉੱਡ ਜਾਂਦਾ ਨਾ, ਕਹਿੰਦੇ ਇਸੇ ਤਰ੍ਹਾਂ ਹੀ ਉਹ ਉੱਡ ਜਾਣੇ ਆ, ਇੱਥੇ ਰਹਿਣੇ ਹੀ ਨਹੀਂ। ਵੱਡੇ ਵੱਡੇ ਆ ਕੇ ਚਲੇ ਗਏ ਜੀ, ਜਿਹੜੇ ਨਿੰਦਿਆ ਕਰਦੇ ਸੀ ਕਿਸੇ ਸੰਤਾਂ ਦੀ, ਕਿਸੇ ਮਹਾਂਪੁਰਸ਼ਾਂ ਦੀ, ਕਿਸੇ ਰੱਬ ਦੇ ਪਿਆਰਿਆਂ ਦੇ, ਜਿਹੜੇ ਨਿੰਦਿਆ ਕਰਨ ਵਾਲੇ ਲੋਕ ਸੀ, ਉਹਨਾਂ ਦਾ ਕੱਖ ਨਹੀਂ ਰਿਹਾ ਇਸ ਸੰਸਾਰ ਦੇ ਵਿੱਚ। ਪਰ ਪਰਮਾਤਮਾ ਜਿਹੜਾ ਹੈ, ਪਰਮਾਤਮਾ ਕਿਸੇ ਨਾਲ ਵੈਰ ਨਹੀਂ ਕਰਦਾ, ਪਰ ਜਿਹੜੇ ਉਹਦੇ ਸੇਵਕਾਂ ਦੀ ਨਿੰਦਿਆ ਕਰਦੇ ਆ ਨਾ, ਉਹਨਾਂ ਨੂੰ ਕਹਿੰਦੇ ਉਹ ਟਿਕਣ ਨਹੀਂ ਦਿੰਦਾ ਪਰਮਾਤਮਾ। ਰਹਾਓ, ਰਹਾਓ ਦਾ ਭਾਵ ਕਿ ਠਹਿਰਨਾ, ਰੁਕਣਾ, ਵਿਸਰਾਮ, ਭਾਵ ਕਿ ਆ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਹ ਜਹ ਦੇਖੋ ਤਹ ਤਹ ਸੁਆਮੀ ਕੋਈ ਨਾ ਪਹੁੰਚਨ ਹਾਰ। ਕਹਿੰਦੇ ਮੈਂ ਜਿੱਧਰ ਜਿੱਧਰ ਵੇਖਦਾ ਨਾ, ਉਧਰ ਉਧਰ ਤੂੰ ਹੀ ਨਜ਼ਰ ਆਉਣਾ ਸੱਚੇ ਪਾਤਸ਼ਾਹ। ਜਿਵੇਂ ਜੇ ਚੋਰ ਹੈ ਨਾ ਕੋਈ, ਚੋਰ ਨੂੰ ਸਾਰੀ ਦੁਨੀਆ ਚੋਰਾਂ ਦੀ ਲੱਗਦੀ ਹੈ, ਨਸ਼ਾ ਖਾਣ ਵਾਲਿਆਂ ਨੂੰ ਸਾਰੀ ਦੁਨੀਆ ਨਸ਼ੇੜੀਆਂ ਦੀ ਲੱਗਦੀ ਹੈ, ਰੱਬ ਦੇ ਪਿਆਰਿਆਂ ਨੂੰ ਸਾਰੀ ਦੁਨੀਆ ਰੱਬ ਦੇ ਪਿਆਰਿਆਂ ਦੀ ਲੱਗਦੀ ਹੈ। ਬਸ ਅਸੀਂ ਜਿੱਦਾਂ ਦੇ ਅਸੀਂ ਆ, ਉਦਾਂ ਦੀ ਸਾਨੂੰ ਸਾਹਮਣੇ ਵਾਲੇ ਦਿਸਦੇ ਆ। ਜੇ ਅਸੀਂ ਚੰਗੇ ਆ ਤਾਂ ਸਾਰੀ ਦੁਨੀਆ ਸਾਨੂੰ ਚੰਗੀ ਦਿਸਣੀ ਹੈ, ਜੇ ਅਸੀਂ ਮਾੜੇ ਆ ਤਾਂ ਸਾਰੀ ਦੁਨੀਆ ਸਾਨੂੰ ਮਾੜੀ ਲੱਗਣੀ ਹੈ। ਜਹ ਜਹ ਦੇਖੋ ਤਹ ਤਹ ਸੁਆਮੀ ਕੋਈ ਨਾ ਪਹੁੰਚਣ ਹਾਰ। ਸੱਚੇ ਪਾਤਸ਼ਾਹ, ਤੇਰੇ ਤੱਕ ਪਹੁੰਚਣਾ ਬਹੁਤ ਔਖਾ ਹੈ। ਤੇਰਾ ਉਰਲਾ ਬੰਨਾ ਪਰਲਾ ਬੰਨਾ, ਉਹਦੇ ਤੱਕ ਸਾਡੀ ਪਹੁੰਚ ਨਹੀਂ ਹੈ, ਪਰ ਜਿੱਥੇ ਵੀ ਅਸੀਂ ਵੇਖਦੇ ਆ ਉੱਥੇ ਤੂੰ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਜਲਾਂ ਦੇ ਵਿੱਚ, ਥਲਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਸੱਚੇ ਪਾਤਸ਼ਾਹ ਸਾਰਿਆਂ ਥਾਵਾਂ ਤੇ ਤੂੰ ਹੀ ਰਮਿਆ ਹੋਇਆ। ਜੋ ਜੋ ਕਰੇ ਅਵਗਿਆ ਜਨ ਕੀ ਹੋਏ ਗਿਆ ਤਤਛਾਰ। ਕਹਿੰਦੇ ਜਿਹੜਾ ਵੀ ਕੋਈ ਉਸ ਪਰਮਾਤਮਾ ਦੇ ਸੇਵਕਾਂ ਦੀ ਅਵਗਿਆ ਕਰਦਾ ਨਾ, ਉਹਨਾਂ ਨੂੰ ਉਹਨਾਂ ਦੀ ਬੇਇੱਜ਼ਤੀ ਕਰਨਾ ਚਾਹੁੰਦਾ, ਜੋ ਜੋ ਕਰੇ ਅਵਗਿਆ ਜਨ ਕੀ ਹੋਏ ਗਿਆ ਤਤਛਾਰ, ਕਹਿੰਦੇ ਉਹ ਆਪੇ ਖਤਮ ਹੋ ਜਾਂਦਾ ਜਿਹੜਾ ਕਿਸੇ ਰੱਬ ਦੇ ਪਿਆਰਿਆਂ ਦੇ ਅਵਗਿਆ ਕਰਦਾ, ਜਿਹੜਾ ਉਹਨਾਂ ਨੂੰ ਨੀਚਾ ਦਿਖਾਉਣਾ ਚਾਹੁੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਤੇ ਆਪ ਹੀ ਖਤਮ ਹੋ ਗਿਆ। ਜਿਹੜਾ ਬੰਦਾ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਆਪ ਹੀ ਨੀਚਾ, ਉਹ ਮਹਾਨ ਨਹੀਂ ਹੈ। ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਅਸਲ 'ਚ ਮਹਾਨ ਉਹ ਹੁੰਦਾ ਹੈ। ਅਸੀਂ ਕਹੀ ਜਾਂਦੇ ਹਾਂ ਫਲਾਣਾ ਮਹਾਨ ਹੈ, ਫਲਾਣਾ ਮਹਾਨ ਹੈ, ਪਰ ਜਿਹੜੇ ਗੁਰਬਾਣੀ ਦੇ ਨਾਲ ਜੁੜੇ ਨੇ ਉਹ ਮਹਾਨ ਹੋਏ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਬਚਨ ਅਸੀਂ ਪੜ੍ਹਦੇ ਆ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ, ਬੁਨਨਾ ਤਰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਨੀ ਗਹੀਰਾ, ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਨਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ, ਇਹ ਵਿਧ ਸੁਨ ਕੈ ਜੱਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਜਿਹੜੇ ਜਿਹੜਿਆਂ ਨੇ ਪਰਮਾਤਮਾ ਦੇ ਨਾਲ ਪਿਆਰ ਪਾਇਆ ਉਹ ਸਾਰੇ ਮਹਾਨ ਬਣ ਗਏ, ਤੇ ਜਿਹੜੇ ਪਰਮਾਤਮਾ ਨਾਲੋਂ ਟੁੱਟ ਗਏ ਉਹ ਸਾਰੇ ਦੇ ਸਾਰੇ ਬਸ ਹੰਕਾਰ 'ਚ ਤੁਰਦੇ ਰਹੇ ਕਿ ਮੇਰੇ ਵਰਗਾ ਕੋਈ ਨਹੀਂ ਹੈ। ਰਾਵਣ ਵਰਗੇ ਵੀ ਆਏ, ਜਿਨ੍ਹਾਂ ਦੇ ਬਾਬਤ ਗੁਰਬਾਣੀ ਦੇ ਵਿੱਚ ਲਿਖਿਆ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਿ ਜਦੋਂ ਅਸੀਂ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਉਂਦੇ, ਉਹਦੇ ਨਾਲ ਜੁੜਦੇ ਨਹੀਂ, ਫਿਰ ਅਸੀਂ ਤੇ ਆਪ ਹੀ ਖਤਮ ਹੋ ਜਾਂਗੇ ਜੀ। ਜਿੱਦੇ ਅਸੀਂ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ, ਉਦੋਂ ਸਾਡੇ ਅੰਦਰੋਂ ਨਿੰਦਿਆ, ਈਰਖਾ, ਵੈਰ, ਵਿਰੋਧ ਸਭ ਨਿਕਲ ਜਾਣਾ। ਪਰ ਅਸੀਂ ਅਜੇ ਤੱਕ ਪਿਆਰ ਪਾਇਆ ਨਹੀਂ ਗੁਰਬਾਣੀ ਦੇ ਨਾਲ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਜਿਹੜਾ ਪਰਮਾਤਮਾ ਉਹ ਸਾਰਿਆਂ ਦਾ ਕਰਨਹਾਰ ਹੈ, ਸਾਰਿਆਂ ਦਾ ਰਖਵਾਲਾ ਹੈ। ਕਰਨਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਉਹਦਾ ਅੰਤ ਨਹੀਂ ਪਾਇਆ ਜਾਂਦਾ, ਉਹ ਬੇਅੰਤ ਹੈ ਜੀ। ਅਸੀਂ ਕਹੀ ਜਾਂਦੇ ਆ ਗੁਰਬਾਣੀ 'ਚ ਲਿਖਿਆ ਜੀ ਚੁਰਾਸੀ ਲੱਖ ਜੂਨੀਆਂ ਨੇ, ਚੁਰਾਸੀ ਲੱਖ ਜੂਨੀਆਂ ਦਾ ਜ਼ਿਕਰ ਜਿੱਥੇ ਵੀ ਗੁਰਬਾਣੀ 'ਚ ਆਇਆ, ਉੱਥੇ ਦੂਸਰਿਆਂ ਧਰਮਾਂ ਦਾ ਹਵਾਲਾ ਜਿਹੜਾ ਸੀ ਉਹ ਗੁਰੂ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਕਹਿੰਦੇ ਹੋ ਤਾਂ ਚੁਰਾਸੀ ਲੱਖ ਜੂਨੀਆਂ ਨੇ, ਪਰ ਚੁਰਾਸੀ ਲੱਖ ਜੂਨੀਆਂ ਜੇ ਅਸੀਂ ਗਿਣ ਲਈਆਂ ਫਿਰ ਤੇ ਪ੍ਰਮਾਤਮਾ ਦਾ ਅੰਤ ਪਾ ਲਿਆ ਸੀ ਨੇ, ਉਹ ਤੇ ਬੇਅੰਤ ਹੈ ਜੀ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਉਹਦਾ ਅੰਤ ਨਹੀਂ ਪਾਇਆ ਜਾਂਦਾ। ਤੇ ਲਾਸਟ ਪੰਕਤੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਾਨਕ ਦਾਸ ਰੱਖੇ ਪ੍ਰਭ ਆਪਣੇ, ਨਿੰਦਕ ਕਾਢੈ ਮਾਰ। ਕਹਿੰਦੇ ਪ੍ਰਮਾਤਮਾ ਆਪਣੇ ਦਾਸਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਦਾ। ਨਾਨਕ ਦਾਸ ਰੱਖੇ ਪ੍ਰਭ ਆਪਣੇ ਤੇ ਨਿੰਦਕ ਕਾਢੈ ਮਾਰ। ਜਿਹੜੇ ਨਿੰਦਕ ਲੋਕ ਨੇ ਉਹਨਾਂ ਨੂੰ ਇਹ ਸੰਸਾਰ ਦੇ ਵਿੱਚੋਂ ਕੱਢ ਕੇ ਪਰੇ ਮਾਰਦਾ ਪ੍ਰਮਾਤਮਾ। ਜਿਹੜੇ ਕਿਸੇ ਦੀ ਨਿੰਦਿਆ ਕਰਦੇ ਐ, ਨਿੰਦਿਆ ਮਾੜੀ ਐ ਤੇ ਸੱਚ ਕਹਿ ਦੇਣਾ ਉਹ ਨਹੀਂ ਮਾੜਾ, ਨਿੰਦਿਆ ਹਮੇਸ਼ਾ ਮਾੜੀ ਹੁੰਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਆਪਣੇ ਸੇਵਕਾਂ ਦੀ ਆਪ ਪੈਜ ਰੱਖਦਾ ਪਰਮਾਤਮਾ। ਜਿਵੇਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਨਾ, ਸ਼ਬਦ ਪੜ੍ਹਿਆ ਜਾਂਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹ ਪ੍ਰਮਾਤਮਾ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਜੇ ਜਦੋਂ ਅਸੀਂ ਉਹਦੇ ਬਣ ਜਾਂਗੇ। ਪਰ ਉਹਦੇ ਬਣਨ ਵਾਸਤੇ ਸਾਨੂੰ ਆਪਣਾ ਮਨ, ਆਪਣਾ ਤਨ ਗੁਰੂ ਦੇ ਅੱਗੇ ਅਰਪਣ ਕਰਨਾ ਪੈਣਾ। ਜਿੱਦੇ ਗੁਰੂ ਦੇ ਅੱਗੇ ਆਪਣਾ ਆਪਾ ਆਪ ਅਰਪਣ ਕਰਦਾ, ਉਹਨੂੰ ਸਮਾਤਾ ਕਿ ਮਨ ਵੀ ਤੇਰਾ, ਆ ਤਨ ਵੀ ਤੇਰਾ, ਫਿਰ ਉਹਨੇ ਸਾਡੀ ਰਾਖੀ ਕਰਨੀ ਹੈ। ਜੇ ਕਹੀਏ ਕਿ ਮਨ ਮੇਰਾ, ਆ ਸਰੀਰ ਮੇਰਾ, ਫਿਰ ਨਹੀਂ ਰਾਖੀ ਕਰਨੀ। ਜਿੱਦੇ ਉਹਦੇ ਬਣ ਗਏ ਫਿਰ ਉਹਨੇ ਰਾਖੀ ਕਰਨੀ ਹੈ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰੱਖੇ ਪ੍ਰਭ ਆਪਣਾ, ਨਿੰਦਕ ਕਾਢੇ ਮਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਤਿ।